ਬੁੱਧਵਾਰ ਨੂੰ ਧੀਮਾਨ ਰਾਮਗੜ੍ਹੀਆ ਸਭਾ ਫਿਲੌਰ ਵੱਲੋਂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਪਵਿੱਤਰ ਦਿਹਾੜਾ ਸ਼੍ਰੀ ਵਿਸ਼ਵਕਰਮਾ ਮੰਦਿਰ ਫਿਲੌਰ ਵਿਖੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਵਾਹਨ ਯੱਗ ਅਤੇ ਝੰਡੇ ਦੀ ਰਸਮ ਉਪਰੰਤ ਧਾਰਮਿਕ ਦੀਵਾਨ ਸਜਾਇਆ ਗਿਆ ਤੇ ਜਿਸ ਵਿੱਚ ਬਾਬਾ ਸਤਨਾਮ ਸਿੰਘ ਜੀ ਰੁੜਕਾ ਵਾਲਿਆਂ ਨੇ ਬਾਬਾ ਵਿਸ਼ਵਕਰਮਾ ਜੀ ਦੀ ਸਮੁੱਚੀ ਮਨੁੱਖਤਾ ਤੇ ਕੀਤੇ ਉਪਕਾਰਾਂ ਤੇ ਆਪਣੇ ਸ਼ਬਦਾਂ ਰਾਹੀਂ ਚਾਨਣ ਪਾਇਆ। ਸਮਾਗਮ ਮੌਕੇ ਗੁਰਦੁਆਰਾ ਸਿੰਘਾਂ ਸ਼ਹੀਦਾਂ ਆਲੋਵਾਲ ਦੇ ਮੁਖੀ ਬਾਬਾ ਸੁਖਵਿੰਦਰ ਸਿੰਘ ਤੇ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਰਾਜਪਾਲ ਸਿੰਘ ਅਟਵਾਲ, ਸਮਾਜ ਸੇਵੀ ਡਾਕਟਰ ਕੁਲਦੀਪ ਰਾਏ, ਡਾਕਟਰ ਰਾਕੇਸ਼ ਸ਼ਰਮਾ, ਕੌਂਸਲਰ ਪਰਮਜੀਤ ਭਾਰਤੀ ਤੇ ਸੁਰਿੰਦਰ ਡਾਬਰ, ਯਾਦਵਿੰਦਰ ਗਿਆਨੀ ਅਤੇ ਹੋਰਾਂ ਨੇ ਨਤਮਸਤਕ ਹੋ ਕੇ ਸੰਗਤਾਂ ਨੂੰ ਮੁਬਾਰਕਾਂ ਦਿੱਤੀਆਂ ਤੇ ਪ੍ਰਬੰਧਕਾਂ ਨੇ ਆਈਆਂ ਹੋਈਆਂ ਸੰਗਤਾਂ ਅਤੇ ਪਤਵੰਤੇ ਸੱਜਣਾਂ ਨੂੰ ਸਰੋਪੇ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੱਖਣ ਸਿੰਘ ਨਾਮਧਾਰੀ ਚੇਅਰਮੈਨ, ਪ੍ਰਧਾਨ ਦਰਸ਼ਨ ਸਿੰਘ, ਅਮਰੀਕ ਸਿੰਘ ਵਿਰਦੀ, ਸਰਵਨ ਸਿੰਘ ਜੰਡੂ, ਸਿਮਰਜੀਤ ਸਿੰਘ ਫਲੋਰਾ, ਚਰਨਜੀਤ ਸਿੰਘ ਜੰਡੂ, ਪਰਮਿੰਦਰ ਸਿੰਘ ਰਾਜਾ, ਮਨਦੀਪ ਸਿੰਘ, ਵਿਨੋਦ ਬਸਨ, ਜਸਮੀਤ ਸਿੰਘ ਤੇ ਦਵਿੰਦਰ ਧੀਮਾਨ, ਮਨਦੀਪ ਸਿੰਘ ਰਾਜਾ ਤੇ ਗੁਰਮੀਤ ਸਿੰਘ ਨਿੱਕੂ, ਸੋਨੀ ਧੀਮਾਨ, ਨਰਿੰਦਰ ਧੀਮਾਨ ਤੇ ਦਲਜੀਤ ਸਿੰਘ ਤੇ ਗੁਰਦਿਆਲ ਸਿੰਘ ਵਿਰਦੀ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਲਾ ਦੀ ਵਿਸ਼ੇਸ਼ ਰਿਪੋਰਟ।
ਸਾਰੀ ਸੰਗਤ, ਦੇਸ਼ ਵਿਦੇਸ਼ ਵਿੱਚ ਵਸੀਆਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਜਗਤ ਵਿੱਚ ਸਾਡੇ ਬਹੁਤ ਹੀ ਮਹਾਨ ਪੁਰਖ ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਜਿਨ੍ਹਾਂ ਦੇ ਆਗਮਨ ਪੁਰਬ ਦੀ ਖੁਸ਼ੀ ਨੂੰ ਸਮਰਪਿਤ ਸਮੁੱਚੇ ਜਗਤ ਵਿੱਚ ਬਹੁਤ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਹੈ। ਅਸੀਂ ਆਪਣੇ ਸਮੁੱਚੇ ਜਥੇ ਵੱਲੋਂ, ਸੰਤ ਬਾਬਾ ਜਰਨੈਲ ਸਿੰਘ ਨੰਗਲ ਬੇਟਾ ਵੱਲੋਂ ਫਿਲੌਰ, ਉਹਨਾਂ ਵੱਲੋਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਆਸ ਕਰਦੇ ਹਾਂ ਕਿ ਜੋ ਮਹਾਰਾਜ ਨੇ ਸਾਨੂੰ ਕਿਰਤ ਬਖਸ਼ੀ ਹੈ, ਕਿਉਂਕਿ ਵੱਡੀ ਦੇਣ ਹੈ ਉਹਨਾਂ ਦੀ ਸਮੁੱਚੇ ਜਗਤ ਨੂੰ, ਜਿਹੜੀ ਉਹਨਾਂ ਨੇ ਔਜ਼ਾਰਾਂ ਦੀ ਬਖਸ਼ਿਸ਼ ਕੀਤੀ ਤੇ ਨਾਲ ਇੱਕ ਸੰਦੇਸ਼ ਦਿੱਤਾ। ਜਿਹੜਾ ਉਹਨਾਂ ਦਾ ਸੰਦੇਸ਼ ਸੀ, ਉਹ ਸੰਦੇਸ਼ ਕੀ ਸੀ? ਮਹਾਰਾਜ ਕਹਿੰਦੇ, ਹੱਥੀਂ ਕਰਨਾ ਸਿੱਖੋ ਕੰਮ, ਨਾ ਕਦੀ ਧੋਖਾ, ਨਾ ਕਦੀ ਗਮ। ਹਰ ਜੀਵ ਨੂੰ ਉਹਨਾਂ ਨੇ ਉਹੋ ਜਿਹੀ ਕਿਰਤ ਦਿੱਤੀ ਵੀ ਤੂੰ ਆਪਣੀ ਕਿਰਤ ਕਰਕੇ ਆਪਣੀ ਰੋਟੀ ਰੋਜੀ ਕਮਾ ਸਕਦਾ। ਅਤੇ ਨਾਲ ਇਹ ਸੰਦੇਸ਼ ਦਿੱਤਾ, ਭਾਈ ਜਿਹੜਾ ਜਗਿਆਸੂ ਹੱਥੀਂ ਕਿਰਤ ਕਰਨ ਜਾਣਦਾ ਹੋਵੇ, ਉਹਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਉਹਦੀ ਜ਼ਿੰਦਗੀ ਵਿੱਚ ਨਾ ਕਦੀ ਧੋਖਾ ਹੁੰਦਾ ਹੈ ਤੇ ਨਾ ਹੀ ਕਦੀ ਗਮ ਆਉਂਦਾ ਹੈ। ਮੈਂ ਆਪਣੇ ਵੱਲੋਂ ਫਿਰ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਭਰੀਆਂ ਸਾਰੀਆਂ ਸੰਗਤਾਂ ਨੂੰ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਸਮੁੱਚੇ ਰਾਮਗੜ੍ਹੀਆ ਭਾਈਚਾਰੇ ਨੂੰ ਬੇਨਤੀ ਕਿ ਜੋ ਉਹਨਾਂ ਦੇ ਆਦੇਸ਼ ਸਤਿਗੁਰ ਨੇ ਬਖਸ਼ਿਸ਼ ਕੀਤੇ ਹੈ, ਇਹਨਾਂ ਨੇ ਗ੍ਰਹਿਣ ਕੀਤੇ, ਇਸੇ ਤਰ੍ਹਾਂ ਉਹਨਾਂ ਦੇ ਦਰਸਾਏ ਮਾਰਗ ਤੇ ਚੱਲ ਕੇ ਆਪਣੇ ਸਮੇਂ ਸਵਾਸਾਂ ਨੂੰ, ਜ਼ਿੰਦਗੀ ਨੂੰ ਸਫਲ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਗਟ ਦਿਵਸ ਤੇ ਸਮੂਹ ਸਾਧ ਸੰਗਤ ਨੂੰ, ਹਲਕਾ ਵਿਧਾਨ ਸਭਾ ਫਿਲੌਰ ਦੀ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਮਨੁੱਖਤਾ ਤੇ ਮਾਨਵਤਾ ਪਾਸੋਂ ਉਮੀਦ ਕਰਦਾ, ਆਸ ਕਰਦਾ ਕਿ ਜੋ ਸਾਨੂੰ ਭਗਵਾਨ ਵਿਸ਼ਵਕਰਮਾ ਜੀ ਨੇ ਜੋ ਸਾਨੂੰ ਆਦੇਸ਼, ਜੋ ਸਾਨੂੰ ਉਪਦੇਸ਼ ਦਿੱਤੇ ਆ, ਉਹਨਾਂ ਦੇ ਪਦਾਂ ਚਿੰਨ੍ਹਾਂ 'ਤੇ ਚੱਲ ਕੇ, ਉਹਨਾਂ ਦੇ ਕਦਮਾਂ ਚਿੰਨ੍ਹਾਂ 'ਤੇ ਚੱਲ ਕੇ ਜਿਹੜਾ ਹੈਗਾ ਆਪਣਾ ਜੀਵਨ ਵੀ ਸਫਲ ਕਰਾਈਏ ਔਰ ਦੂਸਰਿਆਂ ਦਾ ਵੀ ਸਫਲ ਕਰੀਏ। ਜਿੱਥੇ ਭਗਵਾਨ ਜੀ ਸਭ ਤੋਂ ਵੱਧ ਜਿਹੜੇ ਹੈਗੇ ਵੱਡੇ ਕ੍ਰਾਂਤੀਕਾਰੀ ਸੀ, ਇਸ ਕੰਮ ਦੇ ਵਿੱਚ, ਸ਼ਿਲਪਕਾਰੀ, ਕਲਾਕਾਰੀ ਦੇ ਵਿੱਚ ਔਰ ਹੱਥੀਂ ਕਿਰਤ ਕਰਨ ਦੇ ਵਿੱਚ, ਦਸਾਂ ਨੋਹਾਂ ਦੀ ਕਿਰਤ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਹੀ ਵੱਡਾ ਵਿਸ਼ਵਾਸ ਸੀ। ਜਿੰਨੇ ਵੀ ਅੱਜ ਆਪਾਂ ਸੰਸਾਰ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਦੇਖ ਰਹੇ ਹਾਂ, 100-100 ਉੱਚੀ ਬਿਲਡਿੰਗ ਦੇਖ ਰਹੇ ਹਾਂ ਔਰ ਜਿੱਥੇ ਵੀ ਆਪਾਂ ਪਹਾੜਾਂ ਦੇ ਥੱਲੇ ਸੁਰੰਗਾਂ ਦੇਖ ਰਹੇ ਹਾਂ, ਜਿੱਥੇ ਵੀ ਕੋਈ ਟੈਕਨੀਕਲੀ ਕੰਮ ਦੇਖ ਰਹੇ ਹਾਂ, ਉਹ ਸਾਰੀ ਉਹਨਾਂ ਦੀ ਦੇਣ ਆ। ਉਹਨਾਂ ਨੇ ਵੱਡੀ ਦਸਤਕਾਰੀ ਕਰਕੇ ਵੱਡੇ ਔਜ਼ਾਰ, ਵੱਡੇ ਸੰਦ ਜਿਹੜੇ ਸੀ ਉਹ ਤਿਆਰ ਕੀਤੇ ਸੀ, ਜਿਹੜੇ ਅੱਜ ਵੀ ਸੰਸਾਰ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਦੇ ਜਿਹੜੇ ਹੈਗੇ ਆ ਉਹ ਚਲਾਏ ਚੱਲ ਰਹੇ ਨੇ। ਸੋ ਅੱਜ ਦੇ ਪ੍ਰਗਟ ਦਿਵਸ 'ਤੇ ਮੈਂ ਸਮੂਹ ਸਾਧ ਸੰਗਤ ਨੂੰ ਫੇਰ ਦੁਬਾਰਾ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਕਿ ਉਹਨਾਂ ਦੇ ਮਨੁੱਖਤਾ ਮਾਨਵਤਾ ਦੇ ਜਿਹੜੇ ਉਹਨਾਂ ਨੇ ਯਤਨ ਕੀਤੇ ਸੀ, ਉਹਨਾਂ ਤੇ ਚੱਲ ਕੇ ਜਿਹੜਾ ਹੈਗਾ ਆਪਾਂ ਪਹਿਰਾ ਦਈਏ। ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ, ਜਿਹੜਾ ਕਿ 115ਵਾਂ ਹੈ ਅੱਜ। ਪਰ ਮੈਂ ਥੋੜ੍ਹਾ ਜਿਹਾ ਤੁਹਾਨੂੰ ਇਸ ਦੇ ਬਾਰੇ ਚਾਨਣਾ ਪਾਉਣਾ ਚਾਹੁੰਦਾ ਹਾਂ ਕਿ ਅੱਜ ਅਸੀਂ 115ਵਾਂ ਕਿਉਂ ਮਨਾ ਰਹੇ ਹਾਂ। ਐਕਚੁਅਲੀ ਇਹ 17 ਸਤੰਬਰ ਨੂੰ ਮਨਾਇਆ ਜਾਂਦਾ ਆ। ਬਾਬਾ ਵਿਸ਼ਵਕਰਮਾ ਜੀ ਜਿਹੜੇ ਸੀ, ਉਹ ਤਾਂ ਸ਼ਿਵ ਜੀ ਮਹਾਰਾਜ ਤੋਂ, ਉਦੋਂ ਉਹਨਾਂ ਨੇ ਸ੍ਰੀ ਲੰਕਾ ਬਣਾਈ ਸੀਗੀ। ਸ਼ਿਵ ਜੀ ਮਹਾਰਾਜ ਨੇ ਕਿਹਾ ਸੀ ਵੀ, ਪਾਰਵਤੀ ਕਹਿੰਦੀ ਵੀ ਮੈਨੂੰ ਘਰ ਚਾਹੀਦਾ ਆ। ਉਹਨੇ ਫਿਰ ਬਾਬਾ ਵਿਸ਼ਵਕਰਮਾ ਜੀ ਨੂੰ ਸੱਦਿਆ ਤੇ ਉਹਨਾਂ ਤੋਂ ਲੰਕਾ ਬਣਵਾਈ। ਪਰ ਆਪਣੇ ਸ਼ਿਵ ਜੀ ਪਾਰਵਤੀ ਨੂੰ ਕਹਿੰਦੇ, ਆਪਾਂ ਘਰ ਕੀ ਬਣਾ ਕੇ ਕਰਨਾ, ਆਪਾਂ ਕਿਹੜਾ ਰਹਿਣਾ ਆ, ਇੱਧਰ ਉੱਧਰ ਫਿਰਨਾ। ਉਹ ਕਹਿੰਦੀ, ਨਹੀਂ, ਜਿੱਦ ਪੈ ਗਈ। ਜਿੱਦਣ ਉਹਦਾ ਮਹੂਰਤ ਸੀਗਾ, ਸਾਰੇ ਪੰਡਤ ਸੱਦੇ ਗਏ, ਜਿਨ੍ਹਾਂ ਦੇ ਵਿੱਚ ਚਾਰਾਂ ਵੇਦਾਂ ਦਾ ਵਿਦਵਾਨ ਰਾਵਣ ਜੀ ਵੀ ਆਏ। ਉਹਨਾਂ ਨੇ ਸਾਰਿਆਂ ਨੇ ਲੰਗਰ ਛਕਿਆ, ਸਾਰਿਆਂ ਨੇ ਕੁਛ ਨਾ ਕੁਛ ਸ਼ਿਵ ਜੀ ਤੋਂ ਮੰਗਿਆ। ਸ਼ਿਵ ਜੀ ਪਾਰਵਤੀ ਕਹਿੰਦੀ ਰਾਵਣ ਜੀ ਨੂੰ, ਪੰਡਤ ਜੀ ਤੁਸੀਂ ਵੀ ਮੰਗੋ ਕੋਈ, ਕੀ ਮੰਗਣਾ? ਉਹ ਕਹਿੰਦੇ ਨੇ ਮੈਨੂੰ ਕੁਛ ਨਹੀਂ ਚਾਹੀਦਾ। ਇਹ ਉਹਨੇ ਪੁੱਛਿਆ ਕੀ ਮੰਗਣਾ, ਲੈ ਲਓ ਕੁਛ। ਕਹਿੰਦੀ ਨਹੀਂ। ਚਲੋ ਜੇ ਫਿਰ ਤੀਸਰੇ ਵਾਕ 'ਚੋਂ ਕਹਿੰਦੇ ਜੇ ਤੁਸੀਂ ਦੇਣਾ ਹੀ ਆ ਤਾਂ ਚਲੋ ਸਾਨੂੰ ਸ੍ਰੀ ਆਪਣੀ ਲੰਕਾ ਹੀ ਦੇ ਦਿਓ। ਉਹ ਕਹਿੰਦਾ ਪਾਰਵਤੀ ਨੂੰ, ਦੇਖਿਆ ਹੁਣ ਤੈਨੂੰ ਕਿਹਾ ਨਾ ਬਣਾ ਆਪਣਾ ਘਰ, ਇਹਨੇ ਮੰਗ ਲਿਆ। ਉਦੋਂ ਤੋਂ ਉੱਥੇ ਫੇਰ ਉਹਨਾਂ ਦਾ ਰਾਜ ਚੱਲਿਆ, ਜੋ ਆਪਾਂ ਸਾਰਿਆਂ ਨੂੰ ਪਤਾ ਆ। ਬਾਕੀ ਜਿਹੜਾ ਇਹ 115ਵਾਂ ਦਿਨ ਆਪਾਂ ਮਨਾ ਰਹੇ ਆ, ਇਹ ਤਾਂ ਕੋਈ 115 ਸਾਲ ਪਹਿਲਾਂ ਪੰਜਾਬ ਗੌਰਮੈਂਟ ਨੇ ਚਾਲੂ ਕੀਤਾ, ਪਤਾ ਨਹੀਂ ਕਿਹੜੇ ਸਿਸਟਮ ਨਾਲ ਦੀਵਾਲੀ ਤੋਂ ਦੂਸਰੇ ਦਿਨ ਕੀਤਾ। ਵੈਸੇ ਸਾਡਾ ਜਿਹੜਾ ਅਸਲ ਦਿਨ ਆ, ਸਾਰੀ ਵਰਲਡ 'ਚ ਮਨਾਇਆ ਜਾਂਦਾ, ਉਹ 17 ਸਤੰਬਰ ਨੂੰ ਮਨਾਇਆ ਜਾਂਦਾ ਆ।
ਅਸੀਂ ਸਾਰੀ ਟੀਮ ਸਾਡੀ ਆ, ਜਿੰਨੇ ਵੀ ਭਰਾ ਭਤੀਜੇ ਮੇਰੇ ਨਾਲ ਖੜੇ ਆ, ਫਲੋਰਾ ਸਾਹਿਬ ਆ, ਜੰਡੂ ਸਾਹਿਬ ਆ, ਇੱਧਰ ਲਾਇਨ ਸਾਹਿਬ ਆ ਤੇ ਆਪਣੇ ਇੱਧਰ ਸਾਡੇ ਦਵਿੰਦਰ ਸਿੰਘ ਆ ਤੇ ਬਾਬਾ ਜੀ ਆ, ਹੋਰ ਸਾਰੇ ਹੈਗੇ ਆ। ਇਹਨਾਂ ਦੇ ਸਹਿਯੋਗ ਨਾਲ ਅਸੀਂ ਸਾਰਾ ਜਿਹੜਾ ਵੀ ਹੈਗਾ, ਜੋ ਵੀ ਹੈ ਮਾੜਾ ਮੋਟਾ ਜਨਤਾ ਦੀ ਸੇਵਾ ਕਰ ਰਹੇ ਆ ਔਰ ਕੋਸ਼ਿਸ਼ ਕਰਾਂਗੇ ਕਿ ਗਾਂਹ ਵਾਸਤੇ ਵੀ ਇਦੋਂ ਵੀ ਵਧੀਆ ਕਰੀਏ। ਪਰ ਇਹ ਹੁੰਦਾ ਸੰਗਤ ਦੇ ਸਹਿਯੋਗ ਨਾਲ ਆ, ਕਿਉਂਕਿ ਸੰਗਤ ਆਉਂਦੀ ਆ, ਸੰਗਤ ਸਾਰੇ ਕੰਮ ਕਰਾਉਂਦੀ ਆ, ਬਾਬਾ ਜੀ ਦੀ ਮਿਹਰ ਨਾਲ ਆਉਂਦਾ। ਬਾਬਾ ਜੀ ਨੇ ਹੀ ਸਾਰਿਆਂ ਨੂੰ, ਆਪਾਂ ਨੂੰ ਉਹਨਾਂ ਦੇ ਔਜ਼ਾਰਾਂ ਨਾਲ ਹੀ ਆਪਾਂ ਕੰਮ ਕਰਦੇ ਆ। ਇੱਕ ਦਿਨ ਆਪਾਂ ਉਹਨਾਂ ਦੀ ਪੂਜਾ ਕਰਦੇ ਆ ਸਰ, ਅੱਜ ਦੇ ਦਿਨ ਪ੍ਰਸ਼ਾਦ ਵੰਡ ਕੇ, ਧੋ ਕੇ, ਉਹਨਾਂ ਨੂੰ ਆਰਾਮ ਦੇ ਕੇ ਕੰਮ ਕਰਦੇ ਆ। ਜੇ ਹੁਣ ਆਪਾਂ ਉਹਨਾਂ ਦੀ ਇੰਨੀ ਦੇਣ ਆ ਆਪਣੇ ਵਾਸਤੇ, ਉਹਨਾਂ ਦਾ ਆਪਾਂ ਦਿਨ ਚੰਗੀ ਤਰ੍ਹਾਂ ਨਾ ਮਨਾਈਏ ਤਾਂ ਫਿਰ ਆਪਣੇ ਲਈ ਮੁਸ਼ਕਲ ਹੋ ਜਾਂਦਾ ਗਾਹਾਂ ਉਹਨਾਂ ਕਰਕੇ। ਸਰ, ਮੈਂ ਫੇਰ ਇੱਕ ਦਫਾ ਸਾਰਿਆਂ ਨੂੰ, ਸਾਰਿਆਂ ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ, ਆਇਆਂ ਗਿਆਂ ਨੂੰ, ਪ੍ਰੈਸ ਵਾਲਿਆਂ ਨੂੰ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਕੰਮ ਅਧੂਰੇ ਪਏ ਆ ਉਹਨੂੰ ਵੀ ਪੂਰਾ ਕੀਤਾ ਜਾਵੇ।